ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਆਪਣੇ ਚੈਨਲ ਤੇ, ਫੇਸਬੁੱਕ, YouTube ਤੇ ਸਵਾਗਤ ਹੈ ਜੀ। ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਆਪਾਂ ਪਹੁੰਚੇ ਹਾਂ ਟਰੈਕਟਰ ਮੰਡੀ ਤਲਵੰਡੀ ਸਾਬੋ ਤੇ ਬਾਕੀ ਸਿਰੇ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂ ਬਾਈ, ਕੀ ਨਾਮ ਹੈ ਜੀ ਆਪਣਾ?
ਨਿੱਕਾ ਬਰਾੜ ਵੀਰੇ।
ਨਿੱਕਾ ਬਰਾੜ।
ਹਾਂਜੀ।
ਤੇ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਅਠਾਨਵੇਂ ਜ਼ੀਰੋ ਛੱਤੀ ਬਾਰਾਂ ਸੱਤ ਨੜਿਨਵੇਂ।
ਹਾਂਜੀ। ਦੁਬਾਰੇ ਫੇਰ ਕਰ।
ਅਠਾਨਵੇਂ ਜ਼ੀਰੋ ਛੱਤੀ ਬਾਰਾਂ ਸੱਤ ਨੜਿਨਵੇਂ।
ਹਾਂਜੀ। ਠੀਕ ਹੈ। ਤੇ ਪਿੰਡ
ਕੋਈ ਵੀ ਟਰੈਕਟਰ ਬਾਰੇ ਸੰਬੰਧ ਗੱਲਬਾਤ ਕਰਨੀ ਹੋਵੇ, ਜਿਹੜੇ ਮੰਡੀ ਦੇ ਵਿੱਚ ਖੜੇ ਆਪਣੇ ਕੋਲ, ਤੇ ਫੋਨ ਤੇ ਕੰਟੈਕਟ ਕਰ ਸਕਦੇ।
ਠੀਕ ਹੈ ਜੀ। ਤੇ ਇਹ ਟਰੈਕਟਰ ਆਪਣੇ ਪਿੰਡ ਕਿਹੜਾ ਜੀ?
ਤਲਵੰਡੀ ਸਾਬੋ ਹੀ ਮਿਲਣਗੇ ਵੀਰੇ।
ਇੱਥੇ ਹੀ ਹੁੰਦੇ ਆ ਜੀ। ਤੇ ਬਾਕੀ ਸਿਰੇ ਪਲਾਟ ਕਾ ਨੰਬਰ ਇਹ ਬਾਈ?
ਹਾਂ, ਇੱਥੇ ਮਿਲ। ਇਹ ਛੱਬੀ ਨੰਬਰ।
ਛੱਬੀ ਨੰਬਰ ਪਲਾਟ ਹੈ ਜੀ, ਪੰਪ ਦੇ ਨਾਲ ਜਮਾ। ਤੇ ਇੱਧਰ ਆ ਗਿਆ ਜੀ ਸੋਨਾਲੀਕਾ। ਇਹ ਕੈ ਮਾਡਲ ਆ ਗਿਆ ਵੀਰੇ?
ਇਹ ਬਾਰਾਂ ਮਾਡਲ।
ਬਾਰਾਂ ਮਾਡਲ ਹੈ ਜੀ। ਕੀ ਰੇਟ ਹੈ ਜੀ ਇਹਦਾ?
ਤਿੰਨ ਦਸ।
ਤਿੰਨ ਦਸ। ਤੇ ਮੌਕੇ ਤੇ ਕਿੰਨੇ ਦਾ ਦੇਣਾ ਬਈ ਆਪਾਂ?
ਇਹ ਵੀਰੇ ਪਚਾਸੀ ਹਜ਼ਾਰ ਦਾ ਦੇ ਦਾਂਗੇ, ਦੋ ਲੱਖ।
ਦੋ ਲੱਖ ਪਚਾਸੀ, ਦੋ ਲੱਖ ਪਚਾਸੀ ਹਜ਼ਾਰ ਦਾ ਟਰੈਕਟਰ ਮਿਲ ਜੂ ਜੀ, ਦੇਖ ਸਕਦੇ ਹੋ।
ਹਾਂਜੀ।
ਇਹਦੇ ਨਾਲ ਨਾਲ ਇੱਧਰ ਆ ਗਿਆ ਦੋ ਹਜ਼ਾਰ ਇੱਕ ਮਾਡਲ ਜੀ, ਇੱਕ ਮਾਡਲ ਜੀ।
ਦੋ ਹਜ਼ਾਰ ਇੱਕ ਮਾਡਲ।
ਇਹ ਵੀ ਪੰਜਾਹ ਦਾ ਸੋਨਾਲੀਕਾ ਹੈ, ਡਬਲ ਕਲੱਚ ਹੈ ਜੀ। ਪੰਜਾਬ ਨੰਬਰ ਹੈ ਬਾਈ?
ਹਾਂਜੀ ਹਾਂਜੀ।
ਪੰਜਾਬ ਨੰਬਰ ਜੀ। ਇਹ ਦੋ ਪੰਤਾਲੀ ਰੇਟ ਹੈ। ਇਹ ਬਾਈ ਕਿੰਨੇ ਦਾ ਦੇਣਾ ਆਪਾਂ?
ਇਹ ਦੋ ਪੱਚੀ ਦਾ ਦੇ ਦਾਂਗੇ।
ਇਹ ਬਾਈ ਕਹਿੰਦਾ ਦੋ ਪੱਚੀ ਦਾ ਦੇ ਦਾਂਗੇ। ਟਰੈਕਟਰ ਦੇਖ ਸਕਦੇ ਹੋ, ਹੈਗਾ ਰੇਨ ਵਾਲਾ ਬਾਈ, ਸਾਰਾ ਰੇਨ ਵਾਲਾ ਟਰੈਕਟਰ ਹੈ ਜੀ, ਦੇਖ ਸਕਦੇ ਹੋ।
ਸਾਰਾ ਰੇਟ।
ਇਹਦੇ ਨਾਲ ਨਾਲ ਆ ਗਿਆ ਜੀ ਫਾਰਮ ਟਰੈਕ ਸੱਠ, ਅੱਠ ਮਾਡਲ ਜੀ, ਡਬਲ ਕਲੱਚ, ਦੇਖ ਸਕਦੇ ਹੋ।
ਫਾਰਮ ਟਰੱਕ ਸੱਠ, ਅੱਠ ਮਾਡਲ ਹੈ, ਡਬਲ ਕਲਚ।
ਦੋ ਲੱਖ ਪਚਾਸੀ ਹਜ਼ਾਰ ਰੁਪਿਆ ਰੇਟ ਹੈ ਟਰੈਕਟਰ ਦਾ। ਇਹ ਕਿੰਨੇ ਦਾ ਦੇਣਾ ਜੀ ਆਪਾਂ?
ਇਹ ਵੀਰੇ ਦੇ ਦਾਂਗੇ ਸੱਤਰ ਦਾ ਜੀ।
ਇਹ ਦੋ ਲੱਖ ਸੱਤਰ ਹਜ਼ਾਰ ਦਾ ਟਰੈਕਟਰ ਮਿਲ ਜੂਗਾ ਜੀ, ਦੇਖ ਸਕਦੇ ਹੋ। ਤੇ ਇਹਦੇ ਨਾਲ ਨਾਲ ਇੱਧਰ ਆ ਗਿਆ ਜੀ ਫੋਰਡ ਛੱਤੀ ਵੀਹ, ਛੱਤੀ ਵੀਹ ਜੀ, ਦੇਖ ਸਕਦੇ ਹੋ। ਇਹ ਆ ਗਿਆ ਜੀ ਛਿਆਨਵੇਂ ਮਾਡਲ, ਇੱਕ ਲੱਖ ਅਠਾਨਵੇਂ ਹਜ਼ਾਰ ਰੁਪਿਆ ਰੇਟ ਹੈ। ਡੈਕ ਡੁੱਕ ਲੱਗਾ। ਇਹ ਵੀ ਸਾਰਾ ਰੇਨ ਵਾਲਾ ਬਾਈ?
ਪੰਜਾਬ, ਹਾਂ, ਪੰਜਾਬ ਨੰਬਰ ਹੈ। ਹਾਂਜੀ ਹਾਂਜੀ।
ਪੰਜਾਬ ਨੰਬਰ ਹੈ ਜੀ, ਸਾਰਾ ਰੇਨ ਵਾਲਾ। ਤੇ ਇਹ ਕਿੰਨੇ ਦਾ ਦੇਣਾ ਬਾਈ ਆਪਾਂ?
ਇਹ ਪਝੱਤਰ ਹਜ਼ਾਰ।
ਇਹ ਇੱਕ ਲੱਖ ਪਚੱਤਰ ਹਜ਼ਾਰ ਦਾ ਟਰੈਕਟਰ ਮਿਲ ਜੂਗਾ ਜੀ, ਦੇਖ ਸਕਦੇ ਹੋ। ਇਹਦੇ ਨਾਲ ਨਾਲ ਫੇਰ ਆ ਗਿਆ ਸੋਨਾਲੀਕਾ ਪੰਜਾਹ ਦਾ, ਪੰਜਾਹ ਦਾ ਪੰਜ ਮਾਡਲ ਜੀ, ਦੋ ਲੱਖ ਬਿਆਸੀ ਹਜ਼ਾਰ ਰੁਪਿਆ ਰੇਟ ਹੈ। ਤੇ ਇਹ ਵੀ ਸਾਰਾ ਰੇਨ ਵਾਲਾ ਬਾਈ ਟਰੈਕਟਰ।
ਹਾਂਜੀ ਹਾਂਜੀ ਹਾਂਜੀ।
ਤੇ ਇੰਜਨ ਗੇਅਰ ਦਾ ਕਿਵੇਂ ਆ ਬਾਈ?
ਇੰਜਨ ਗੇਅਰ ਪੂਰਾ ਵਧੀਆ, ਓਕੇ।
ਇੰਜਨ ਗੇਅਰ ਦਾ ਓਕੇ ਆ ਜਮਾ। ਤੇ ਕਾਪੀ ਕਾਗਜ਼ਾਂ ਦੀ ਬਾਈ ਸਾਰੇ ਟਰੈਕਟਰਾਂ ਦੀ ਜ਼ਿੰਮੇਵਾਰੀ ਹੈ?
ਫੁੱਲ ਜ਼ਿੰਮੇਵਾਰੀ, ਫੁੱਲ ਜ਼ਿੰਮੇਵਾਰੀ ਹੈ ਵੀਰੇ।
ਜ਼ਿੰਮੇਵਾਰੀ ਹੈ। ਤੇ ਇਹ ਕਿੰਨੇ ਦਾ ਦੇਣਾ ਬਾਈ ਆਪਾਂ?
ਇਹ ਵੀਰੇ ਦੇ ਦਾਂਗੇ ਜੀ ਪਝੱਤਰ ਹਜ਼ਾਰ ਦਾ।
ਦੋ ਲੱਖ ਪਚੱਤਰ ਹਜ਼ਾਰ ਦਾ ਬਾਈ ਕਹਿੰਦਾ ਇਹ ਦੇ ਦਿਆਂਗੇ। ਇਹਦੇ ਨਾਲ ਆ ਗਿਆ ਫਾਰਮ ਟਰੈਕ ਪੰਤਾਲੀ ਦਾ, ਪੰਤਾਲੀ ਦਾ ਅਠਾਨਵੇਂ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ ਰੁਪਿਆ ਰੇਟ ਹੈ, ਪੰਜਾਬ ਨੰਬਰ ਹੈ। ਕੰਡੀਸ਼ਨ ਵਗੈਰਾ ਤੁਹਾਡੇ ਸਾਹਮਣੇ ਟਰੈਕਟਰ ਦੀ। ਇਹ ਕਿੰਨੇ ਦਾ ਦੇਣਾ ਬਾਈ ਆਪਾਂ?
ਇੱਕ ਤੀਹ ਦਾ।
ਹੈਂ, ਇੱਕ ਤੀਹ ਦਾ ਜੀ ਇਹ ਟਰੈਕਟਰ, ਬਾਈ ਕਹਿੰਦਾ ਇੱਕ ਤੀਹ ਦਾ ਦੇਵਾਂਗੇ।
ਇੱਕ ਤੀਹ ਦਾ ਜੀ।
ਇੰਜਨ ਗੇਅਰ ਦਾ ਓਕੇ ਆ, ਕਾਪੀ ਕਾਗਜ਼ ਦੀ ਬਾਈ ਦੀ ਜ਼ਿੰਮੇਵਾਰੀ ਹੈ।
ਪਹਿਲੀ ਪਾਰਟੀ ਦੀ।
ਤੇ ਪਹਿਲੀ ਪਾਰਟੀ ਦਾ, ਫਸਟ ਪਾਰਟੀ ਦਾ ਟਰੈਕਟਰ ਹੈ। ਇੱਧਰ ਆ ਗਿਆ ਫਾਰਮ ਟਰੈਕ ਸੱਠ, ਇਹ ਆ ਗਿਆ ਨੜਿਨਵੇਂ ਮਾਡਲ, ਡਬਲ ਕਲੱਚ, ਦੋ ਲੱਖ ਪੰਜ ਹਜ਼ਾਰ ਰੁਪਿਆ ਰੇਟ ਹੈ, ਪੰਜਾਬ ਨੰਬਰ ਹੈ ਟਰੈਕਟਰ, ਇੰਜਨ ਗੇਅਰ ਦਾ ਓਕੇ ਹੈ, ਕਾਪੀ ਕਾਗਜ਼ ਦੀ ਬਾਈ ਦੀ ਜ਼ਿੰਮੇਵਾਰੀ ਹੈ। ਇਹ ਬਾਈ ਕਿੰਨੇ ਦਾ ਦੇਣਾ ਆਪਾਂ?
ਇੱਕ ਪਚਾਸੀ ਦਾ।
ਇਹ ਬਾਈ ਇੱਕ ਪਚਾਸੀ ਦਾ, ਇਹਦੇ ਨਾਲ ਇੱਧਰ ਫੇਰ ਆ ਗਿਆ ਫਾਰਮ ਸੱਠ, ਸਾਰਾ ਓਰੀਜਨਲ ਟਰੈਕਟਰ ਹੈ, ਪੰਜਾਬ ਨੰਬਰ, ਅਠਾਨਵੇਂ ਮਾਡਲ, ਇੱਕ ਲੱਖ ਪਚਾਨਵੇਂ ਹਜ਼ਾਰ ਰੇਟ ਹੈ ਜੀ। ਪੰਜਾਬ ਨੰਬਰ ਹੈ ਟਰੈਕਟਰ। ਕੰਡੀਸ਼ਨ ਵਗੈਰਾ ਤੁਹਾਡੇ ਸਾਹਮਣੇ ਹੈ। ਇੰਜਨ ਗੇਅਰ ਦਾ ਓਕੇ ਆ, ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਹੈ ਜੀ। ਇਹ ਕਿੰਨੇ ਦਾ ਦੇ ਦਈਏ ਬਾਈ?
ਇੱਕ ਪਝੱਤਰ ਜੀ।
ਇਹ ਬਾਈ ਕਹਿੰਦਾ ਇੱਕ ਪਚੱਤਰ ਦਾ ਟਰੈਕਟਰ ਮਿਲ ਜੂਗਾ। ਇੱਧਰ ਆ ਗਿਆ ਫਾਰਮ ਸੱਠ ਨਵੇਂ ਮਾਡਲ 'ਚ, ਟੌਪ ਮਾਡਲ ਹੈ, ਗਿਆਰਾਂ ਮਾਡਲ, ਤਿੰਨ ਲੱਖ ਪਚਾਸੀ ਹਜ਼ਾਰ ਰੁਪਿਆ ਰੇਟ ਹੈ, ਪੰਜਾਬ ਨੰਬਰ ਹੈ, ਜਮਾ ਨਵਾਂ ਟਰੈਕਟਰ ਹੈ, ਨੱਬੇ ਪੈਸੇ ਟਾਇਰ ਪਏ ਟਰੈਕਟਰ ਦੇ।
ਗਿਆਰਾਂ ਮਾਡਲ
ਇਹ ਕਿੰਨੇ ਦਾ ਦੇ ਦਈਏ ਬਾਈ ਆਪਾਂ?
ਤਿੰਨ ਸੱਤਰ ਦਾ ਜੀ।
ਇਹ ਤਿੰਨ ਸੱਤਰ ਦਾ ਮਿਲ ਜੂਗਾ ਜੀ ਟਰੈਕਟਰ, ਦੇਖ ਸਕਦੇ ਹੋ। ਇਹਦੇ ਨਾਲ ਆ ਗਿਆ ਫਾਰਮ ਟਰੈਕ ਪੰਤਾਲੀ ਦਾ ਨੁਕਰਾ, ਦੇਖ ਸਕਦੇ ਹੋ, ਜਮਾ ਨਵਾਂ ਟਰੈਕਟਰ ਪਿਆ ਜੀ, ਦੋ ਹਜ਼ਾਰ ਸੱਤ ਮਾਡਲ, ਦੋ ਲੱਖ ਪਚਾਸੀ ਹਜ਼ਾਰ ਰੁਪਿਆ ਰੇਟ ਹੈ। ਡਬਲ ਕਲੱਚ ਆ ਬਾਈ?
ਹਾਂਜੀ ਹਾਂਜੀ।
ਡਬਲ ਕਲੱਚ। ਇਹ ਕਿੰਨੇ ਦਾ ਦੇ ਦਈਏ ਬਾਈ?
ਇਹ ਸੱਤਰ ਦਾ ਜੀ।
ਇਹ ਦੋ ਲੱਖ ਸੱਤਰ ਹਜ਼ਾਰ ਦਾ ਟਰੈਕਟਰ ਮਿਲ ਜੂਗਾ ਜੀ। ਦੇਖ ਸਕਦੇ ਹੋ, ਕੰਡੀਸ਼ਨ ਵਗੈਰਾ ਤੁਹਾਡੇ ਸਾਹਮਣੇ ਆ, ਟਾਇਰ ਟੂਰ ਨਵੇਂ ਪਏ ਆ ਜੀ ਜਮਾ। ਤੇ ਇੱਧਰ ਆ ਗਿਆ ਫਾਰਮ ਸੱਠ ਫੇਰ, ਇਹ ਨੜਿਨਵੇਂ ਮਾਡਲ, ਇੱਕ ਪਚਾਸੀ ਤੇ ਪੰਜਾਬ ਨੰਬਰ ਜੀ।
ਨੜਿਨਵੇਂ।
ਇਹ ਕਿੰਨੇ ਦਾ ਦੇ ਦਈਏ ਬਾਈ?
ਡਬਲ ਕਲੱਚ ਹੈ।
ਡਬਲ ਕਲੱਚ ਹੈ ਜੀ, ਇੰਜਨ ਗੇਅਰ ਦਾ ਓਕੇ ਆ। ਇਹ ਕਿੰਨੇ ਦਾ ਦੇ ਦਈਏ?
ਸੱਤਰ ਦਾ ਜੀ।
ਇੱਕ ਸੱਤਰ ਦਾ ਇਹ ਮਿਲ ਜੂਗਾ ਜੀ ਟਰੈਕਟਰ, ਦੇਖ ਸਕਦੇ ਹੋ। ਇਹਦੇ ਨਾਲ ਨਾਲ ਆ ਗਿਆ ਜੀ ਸੱਠ ਪਚਵੰਜਾ, ਇਹ ਝੋਟੇ ਗੇਅਰ ਵਾਲਾ ਬਾਈ, ਸੱਠ ਪਚਵੰਜਾ ਜੀ, ਦੇਖ ਸਕਦੇ ਹੋ, ਬੈਂਪਰ ਲੱਗਿਆਗਾ, ਘੋੜਾ ਬੈਂਪਰ ਲੱਗਿਆ ਟਰੈਕਟਰ ਦੇ, ਲਾਈਟਾਂ ਵਗੈਰਾ ਲੱਗੀਆਂ, ਦੇਖ ਸਕਦੇ ਹੋ, ਟਰੈਕਟਰ ਜਮਾ ਓਕੇ ਹੈ ਜੀ।
ਨਹੀਂ ਵੀਰੇ।
ਫਾਰਮ ਸੱਠ ਚੌਦਾਂ ਮਾਡਲ ਜੀ, ਸੱਠ ਪਚਵੰਜਾ ਚੌਦਾਂ ਮਾਡਲ, ਚਾਰ ਲੱਖ ਪਚੱਤਰ ਹਜ਼ਾਰ ਰੁਪਿਆ ਰੇਟ ਆ ਟਰੈਕਟਰ ਦਾ, ਦੇਖ ਸਕਦੇ ਹੋ। ਕੰਡੀਸ਼ਨ ਵਗੈਰਾ ਸਾਰੀ ਰਹਿਣ ਵਾਲਾ ਟਰੈਕਟਰ ਦੀ, ਹਾਲਤ ਦੇਖ ਸਕਦੇ ਹੋ ਟਰੈਕਟਰ ਜੀ, ਪੂਰਾ ਚੰਗਾ ਟਰੈਕਟਰ ਹੈ। ਇਹ ਕਿੰਨੇ ਦੇ ਦਈਏ?
ਸਾਢੇ ਚਾਰ।
ਇਹ ਬਾਈ ਸਾਢੇ ਚਾਰ ਦਾ ਬਾਈ ਕਹਿੰਦਾ, ਇਹ ਬਾਈ ਕਹਿੰਦਾ ਸਾਢੇ ਚਾਰ ਦਾ ਮਿਲ ਜੂ ਟਰੈਕਟਰ, ਦੇਖ ਸਕਦੇ ਹੋ। ਤੇ ਇਹਦੇ ਨਾਲ ਆ ਗਿਆ ਫਾਰਮ ਟਰੈਕ ਪੰਤਾਲੀ ਦਾ, ਛਿਆਨਵੇਂ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ ਰੁਪਿਆ ਰੇਟ ਆ ਟਰੈਕਟਰ ਦਾ। ਤੇ ਹਾਲਤ ਦੇਖ ਸਕਦੇ ਹੋ, ਕੰਡੀਸ਼ਨ ਵਗੈਰਾ ਤੁਹਾਡੇ ਸਾਹਮਣੇ ਆ ਟਰੈਕਟਰ ਦੀ ਜੀ। ਇੱਕ ਪੰਤਾਲੀ ਰੇਟ ਆ ਟਰੈਕਟਰ ਦਾ, ਦੇਖ ਸਕਦੇ ਹੋ। ਇਹ ਕਿੰਨੇ ਦਾ ਦੇ ਦਈਏ ਬਾਈ?
ਬਠਿੰਡਾ ਵੀ ਮਿਲ ਜਾਣਗੇ। ਇਹ ਵੀਰੇ ਸਵਾ ਲੱਖ।
ਇਹ ਇੱਕ ਲੱਖ ਪੱਚੀ ਹਜ਼ਾਰ ਦਾ ਟਰੈਕਟਰ ਮਿਲ ਜੂ ਬਾਈ ਕਹਿੰਦਾ ਸਵਾ ਲੱਖ ਦਾ। ਇੱਧਰ ਆ ਗਿਆ ਫਾਰਮ ਟਰੈਕ ਸੱਠ ਸੱਠ ਆ ਗਿਆ, ਸਤਾਨਵੇਂ ਮਾਡਲ ਜੀ, ਡਬਲ ਕਲੱਚ, ਇੱਕ ਲੱਖ ਪਚਵੰਜਾ ਹਜ਼ਾਰ ਰੁਪਿਆ ਰੇਟ ਆ ਟਰੈਕਟਰ ਦਾ। ਕੰਡੀਸ਼ਨ ਵਗੈਰਾ ਤੁਹਾਡੇ ਸਾਹਮਣੇ ਹੈ।
ਪਹਿਲਾਂ ਅੱਠ ਮਿਲ ਜਾਣਗੇ, ਜੇ ਗਾਰੰਟੀ ਦੇਣੀ ਰਖਾਉਣੀ ਆ ਫਿਰ
ਇੰਜਨ ਗੇਅਰ ਦਾ ਬਾਈ ਕਹਿੰਦਾ ਓਕੇ ਹੈ ਜੀ, ਕਾਪੀ ਕਾਗਜ਼ ਦੀ ਬਾਈ ਦੀ ਜ਼ਿੰਮੇਵਾਰੀ ਹੈ। ਤੇ ਇਹ ਕਿੰਨੇ ਦਾ ਕਰ ਦਈਏ?
ਇਹ ਦੇ ਦਿਆਂਗੇ ਵੀਰੇ ਇੱਕ ਤੀਹ ਦਾ।
ਇਹ ਬਾਈ ਕਹਿੰਦਾ ਦੇ ਦਾਂਗੇ ਜੀ ਇੱਕ ਤੀਹ ਦਾ, ਇੱਕ ਤੀਹ ਦਾ ਜੀ। ਦੇਖ ਸਕਦੇ ਹੋ ਕੰਡੀਸ਼ਨ ਵਗੈਰਾ ਤੇ ਟਾਇਰ ਕੱਲਾ ਸਾਰਾ ਤੁਹਾਡੇ ਸਾਹਮਣੇ ਹੈ ਜੀ, ਸਿੰਪਲ ਸਟੀਅਰਿੰਗ ਹੈ। ਤੇ ਇੱਧਰ ਆ ਗਿਆ ਜੀ ਸਟੈਂਡਰਡ ਤਿੰਨ ਸੌ ਪੰਤਾਲੀ ਡੀ I, ਛੇ ਮਾਡਲ ਜੀ, ਡਬਲ ਕਲੱਚ, ਇੱਕ ਲੱਖ ਅਠਾਨਵੇਂ ਹਜ਼ਾਰ ਰੁਪਿਆ ਰੇਟ ਹੈ ਟਰੈਕਟਰ ਦਾ। ਮੂਰੇ ਮਗਰਾਟ ਮਗਰੂਟ ਲੱਗੇ ਆ ਜੀ, ਦੇਖ ਸਕਦੇ ਹੋ ਲਾਈਟਾਂ ਵਗੈਰਾ, ਟਰੈਕਟਰ ਦੀ ਕੰਡੀਸ਼ਨ ਵਗੈਰਾ ਤੁਹਾਡੇ ਸਾਹਮਣੇ ਆ ਜੀ ਸਾਰੀ। ਤੇ ਡਬਲ ਕਲੱਚ ਹੈ। ਇਹ ਕਿੰਨੇ ਦਾ ਦੇ ਦਈਏ ਬਾਈ?
ਪਝੱਤਰ ਦਾ ਵੀਰੇ।
ਹਾਂ, ਇੱਕ ਪਚੱਤਰ ਦਾ ਬਾਈ ਕਹਿੰਦਾ ਇਹ ਮਿਲ ਜੂਗਾ ਇੱਕ ਪਚੱਤਰ ਦਾ।
ਇੱਕ ਪਝੱਤਰ।
ਇਧਰ ਆ ਗਿਆ ਜੀ ਸੱਤ ਸੌ ਪੈਂਤੀ, ਸੱਤ ਸੌ ਪੈਂਤੀ ਅਠਾਨਵੇਂ ਮਾਡਲ ਜੀ, ਇੱਕ ਲੱਖ ਪੰਤਾਲੀ ਹਜ਼ਾਰ ਰੁਪਿਆ ਰੇਟ ਆ ਟਰੈਕਟਰ ਦਾ ਜੀ। ਦੇਖ ਸਕਦੇ ਹੋ, ਇੰਜਨ ਗੇਅਰ ਦਾ ਓਕੇ ਆ, ਕੰਡੀਸ਼ਨ ਵਗੈਰਾ ਤੁਹਾਡੇ ਸਾਹਮਣੇ ਆ। ਇਹ ਕਿੰਨੇ ਦਾ ਕਰਦੀ ਹੈ ਬਾਈ?
ਇਹ ਦੇ ਦਾਂਗੇ ਵੀਰੇ ਤੀਹ ਦਾ।
ਇੱਕ ਲੱਖ ਤੀਹ ਹਜ਼ਾਰ ਦਾ ਟਰੈਕਟਰ ਮਿਲ ਜੂਗਾ ਜੀ, ਦੇਖ ਸਕਦੇ ਹੋ। ਇੱਧਰ ਆ ਗਿਆ ਜੀ ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਜੀ, ਦੋ ਹਜ਼ਾਰ ਚਾਰ ਮਾਡਲ, ਡਬਲ ਕਲੱਚ, ਦੋ ਲੱਖ ਸੱਠ ਹਜ਼ਾਰ ਰੁਪਿਆ ਰੇਟ ਹੈ। ਕੰਡੀਸ਼ਨ ਵਗੈਰਾ ਤੁਹਾਡੇ ਸਾਹਮਣੇ ਆ ਟਰੈਕਟਰ ਦੀ। ਇਹ ਕਿੰਨੇ ਦਾ ਦੇ ਦਈਏ ਬਾਈ?
ਦੋ ਚਾਲੀ ਦਾ ਜੀ।
ਦੋ ਚਾਲੀ ਦਾ ਮਿਲ ਜੂ, ਇੰਜਨ ਗੇਅਰ ਦਾ ਓਕੇ ਆ, ਕਾਪੀ ਕਾਗਜ਼ ਦੀ ਬਾਈ ਦੀ ਜ਼ਿੰਮੇਵਾਰੀ ਹੈ ਜੀ। ਇੱਧਰ ਫੇਰ ਆ ਗਿਆ ਪ੍ਰੀਤ ਤੀਹ ਉਣੰਜਾ, ਇੱਕੀ ਮਾਡਲ ਜੀ, ਨਾਲ ਦੇ ਟਾਇਰ ਹੈ ਜੀ ਟਰੈਕਟਰ ਦੇ।
ਇੱਕੀ ਮਾਡਲ ਆ, ਨਾਲ ਦੇ ਟਾਇਰ ਆ, ਛੇ ਸੌ ਘੰਟਾ,
ਦੋ ਲੱਖ ਪਚਾਨਵੇਂ ਹਜ਼ਾਰ ਰੁਪਿਆ ਰੇਟ ਹੈ, ਪੰਜਾਬ ਨੰਬਰ ਹੈ।
ਪੰਜਾਬ ਨੰਬਰ,
ਟਾਇਰ ਦੇਖ ਸਕਦੇ ਹੋ, ਜਮਾ ਨਵੀਂ ਪਏ ਆ ਜੀ, ਨਾਲ ਦੇ ਟਾਇਰ ਹੈ ਇੱਕੀ ਮਾਡਲ ਦੇ।
ਸਿਲੰਡਰ ਦਾ ਸਿਲੰਡਰ,
ਤੇ ਦੋ ਸਿਲੰਡਰ ਹੈ ਜੀ, ਇਹ ਦੋ ਸਿਲੰਡਰ ਹੈ, ਤੀਹ ਉਣੰਜਾ ਜੀ। ਦੇਖ ਸਕਦੇ ਹੋ ਟਰੈਕਟਰ, ਕੰਡੀਸ਼ਨ ਵਗੈਰਾ ਜਮਾ ਨਵੀਂ ਪਈ ਹੈ ਜੀ ਨਾਲ ਦੇ ਟਾਇਰਾਂ 'ਚ।
ਨਾਲ ਦੇ ਟਾਇਰ,
ਇਹ ਕਿੰਨੇ ਦਾ ਦੇ ਦਈਏ ਬਾਈ?
ਛੇ ਸੌ ਘੰਟਾ ਚੱਲਿਆ, ਛੇ ਸੌ ਘੰਟਾ ਚੱਲਿਆ ਵੀਰੇ।
ਛੇ ਸੌ ਘੰਟਾ ਚੱਲਿਆ ਕੁੱਲ ਜੀ, ਦੋ ਲੱਖ ਪਚਾਨਵੇਂ ਹਜ਼ਾਰ ਰੇਟ ਹੈ ਜੀ। ਕਿੰਨੇ ਦਾ ਦੇ ਦਈਏ?
ਦੋ ਪਝੱਤਰ ਦਾ ਦੇ ਦਾਂਗੇ।
ਦੋ ਪਚੱਤਰ ਦਾ ਬਾਈ ਕਹਿੰਦਾ ਟਰੈਕਟਰ ਦੇ ਦਿਆਂਗੇ ਜੀ, ਜਮਾ ਨਵਾਂ ਪਿਆ। ਤੇ ਬਾਈ ਮੋਬਾਈਲ ਨੰਬਰ ਦੁਬਾਰੇ ਫੇਰ ਬੋਲ ਦੇ।
ਅਠਾਨਵੇਂ ਜ਼ੀਰੋ ਛੱਤੀ ਬਾਰਾਂ ਸੱਤ ਨੜਿਨਵੇਂ,
ਹਾਂਜੀ, ਬਾਰਾਂ ਅਠਾਨਵੇਂ ਜ਼ੀਰੋ ਛੱਤੀ ਬਾਰਾਂ ਸੱਤ ਨੜਿਨਵੇਂ ਇਹ ਬਾਈ ਦਾ ਮੋਬਾਈਲ ਨੰਬਰ ਆ ਬਾਈ।
ਬਾਰਾਂ ਸੱਤ। ਹਾਂਜੀ ਹਾਂਜੀ।
ਬਾਈ ਨੂੰ ਫੋਨ ਕਰਕੇ ਤੁਸੀਂ ਕੋਈ ਵੀ ਟਰੈਕਟਰ ਲੈਣਾ, ਉਹਦੇ ਬਾਰੇ ਰੇਟ ਪੁੱਛ ਸਕਦੇ ਹੋ ਤੇ ਜਾਣਕਾਰੀ ਬਾਈ ਤੋਂ ਲੈ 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 ਸਕਦੇ ਹੋ। ਕੋਈ ਵੀ ਟਰੈਕਟਰ ਲੈਣਾ, ਜੇ ਨਾ ਵੀ ਹੋਇਆ ਬਾਈ ਤੁਹਾਨੂੰ ਉਹ ਵੀ ਦੇ ਦੂਗਾ। ਅੱਵਲ ਤਾਂ ਸਾਰੇ ਟਰੈਕਟਰ ਹੀ ਆ ਬਾਈ ਕੋਲੇ।
ਬਾਰਾਂ ਮਾਡਲ।
ਬਾਰਾਂ ਮਾਡਲ ਆ ਗਿਆ ਜੀ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਿਆ ਰੇਟ, ਪੰਜਾਬ ਨੰਬਰ ਜੀ। ਟਰੈਕਟਰ ਦੇਖ ਸਕਦੇ ਹੋ, ਜਮਾ ਕੰਡੀਸ਼ਨ ਵਗੈਰਾ ਤੁਹਾਡੇ ਸਾਹਮਣੇ ਹੈ ਜੀ ਬਾਰਾਂ ਮਾਡਲ ਦੀ, ਜਮਾ ਵੀਹ ਮਾਡਲ ਵਰਗਾ ਪਿਆ ਜੀ ਟਰੈਕਟਰ, ਦੇਖ ਸਕਦੇ ਹੋ। ਇੰਜਨ ਉਂਜਨ ਦਾ ਪੂਰਾ ਸਾਫ਼ ਹੈ। ਇਹ ਬਾਈ ਕਿੰਨੇ ਦਾ ਦੇ ਦਈਏ ਆਪਾਂ?
ਇਹ ਤਿੰਨ ਦੇ ਦਾਂਗੇ ਜੀ, ਤਿੰਨ ਤੀਹ ਦਾ ਜੀ।
ਤਿੰਨ ਤੀਹ ਦਾ ਮਿਲ ਜੂ ਜੀ ਟਰੈਕਟਰ, ਦੇਖ ਸਕਦੇ ਹੋ, ਪੰਜਾਹ ਦਾ ਸੋਨਾਲੀਕਾ, ਸਿੰਪਲ ਸਟੀਅਰਿੰਗ ਚ ਜੀ, ਬਾਰਾਂ ਮਾਡਲ। ਇਧਰ ਆ ਗਿਆ ਸੱਤ ਸੌ ਚੁਤਾਲੀ, ਦੋ ਹਜ਼ਾਰ ਦੋ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੁਪਿਆ ਰੇਟ ਹੈ। ਕ੍ਰਾਸ ਕਾਰ ਇੰਜਨ ਹੈ ਜੀ, ਛੀ ਝਿਰੀ, ਤਿੰਨ ਸਿਲੰਡਰ ਚ। ਦੇਖ ਸਕਦੇ ਹੋ ਟਰੈਕਟਰ ਦੀ ਕੰਡੀਸ਼ਨ ਵਗੈਰਾ, ਟਾਇਰ ਟੂਰ ਨੱਬੇ ਪੈਸੇ ਪਏ ਆ ਜੀ, ਪੰਜਾਬ ਨੰਬਰ ਹੈ ਟਰੈਕਟਰ, ਡੈਕ ਵਗੈਰਾ ਲੱਗਿਆ।
ਪੰਜਾਬ ਨੰਬਰ।
ਇਹ ਕਿੰਨੇ ਦਾ ਦੇ ਦਈਏ ਬਾਈ ਆਪਾਂ?
ਇਹ ਦੇ ਦਾਂਗੇ ਪੰਤਾਲੀ ਦਾ ਜੀ।
ਇਹ ਦੋ ਲੱਖ ਪੰਤਾਲੀ ਹਜ਼ਾਰ ਦਾ ਟਰੈਕਟਰ ਮਿਲ ਜੂ ਜੀ, ਦੇਖ ਸਕਦੇ ਹੋ। ਤੇ ਇਧਰ ਆ ਸੱਤ ਮਾਡਲ ਦਾ ਬਾਈ ਇੱਕ ਰੇਟ ਪੁੱਛਦਾ ਸੀ ਬਾਈ ਤੜਕੇ, ਨੌ ਨੰਬਰ ਆ ਗਿਆ ਜੀ, ਸੱਤ ਮਾਡਲ, ਦੋ ਲੱਖ ਪਚਵੰਜਾ ਹਜ਼ਾਰ ਰੁਪਿਆ ਰੇਟ ਹੈ ਤੇ ਕ੍ਰਾਸ ਕਾਰ ਇੰਜਨ ਹੈ ਬਾਈ। ਦੇਖ ਸਕਦਾ ਹੋ ਕਿਹੜਾ ਵੀਡੀਓ 'ਚ ਬਾਈ ਦੇਖ ਲੈ, ਸੱਤ ਮਾਡਲ ਆ ਸੇ ਬਾਈ ਤੇਰਾ ਸੱਤ ਸੌ ਪੈਂਤੀ। ਤੇ ਇਹ ਬਾਈ ਕਿੰਨੇ ਦਾ ਦੇ ਦਈਏ?
ਦੋ ਚਾਲੀ ਦਾ ਜੀ।
ਇਹ ਦੋ ਲੱਖ ਚਾਲੀ ਹਜ਼ਾਰ ਦਾ ਦੇ ਦੂ ਬਾਈ ਟਰੈਕਟਰ, ਬਾਕੀ ਸਿਰੇ ਦੇ ਨੂੰ ਮੌਕੇ ਤੇ ਵੀ ਮਾਣ ਤਾਣ ਕਰ ਦੂ।
ਕਿਵੇਂ ਆ ਹੋਰ?
ਪੰਜਾਬ ਨੰਬਰ ਹੈ ਬਾਈ, ਬਾਈ ਨੂੰ ਫੋਨ ਕਰਕੇ ਤੂੰ ਆ ਸਕਦਾਗਾ। ਸੱਤ ਸੌ ਪੈਂਤੀ ਟਰੈਕਟਰ ਦੇਖ ਬਾਈ। ਤੇ ਜੇ ਕਿਸੇ ਨੇ ਕੋਈ ਵੀ ਟਰੈਕਟਰ ਲੈਣਾ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ ਜੀ। ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਧੰਨਵਾਦ ਜੀ।